ਅੰਮ੍ਰਿਤਸਰ ਦੇ ਅੰਦਰ ਦਿਨੋ ਦਿਨ ਵੱਧ ਰਹੇ ਏਅਰ ਕੁਆਲਿਟੀ ਇੰਡੈਕਸ ਨੂੰ ਲੈ ਕੇ ਆਮ ਲੋਕ ਅਤੇ ਰਾਹਗੀਰ ਕਾਫੀ ਪ੍ਰਭਾਵਿਤ ਹੋ ਰਹੇ ਨੇ। ਵੱਧਦੇ ਏਅਰ ਕੁਆਲਿਟੀ ਇੰਡੈਕਸ ਅਤੇ ਸੰਘਣੀ ਧੁੰਦ ਦੇ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੱਡੀਆਂ ਮੁਸ਼ਕਿਲਾਂ ਆ ਰਹੀਆਂ ਨੇ। ਜਿੱਥੇ ਕਿ ਬਜ਼ੁਰਗਾਂ, ਬੱਚਿਆਂ ਅਤੇ ਆਮ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਵੀ ਮੁਸ਼ਕਿਲਾਂ ਆ ਰਹੀਆਂ ਨੇ, ਉੱਥੇ ਹੀ ਸਫ਼ਰ ਕਰਨ ਵਾਲਿਆਂ ਦੀਆਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਵੀ ਜਲਨ ਹੋ ਰਹੀ ਹੈ। ਸਾਨੂੰ ਸਭ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਈਏ, ਜਿਸ ਦੇ ਨਾਲ ਵਾਤਾਵਰਣ ਸਾਫ਼ ਰਹਿ ਸਕੇ।
ਲਗਾਤਾਰ ਪੂਰੇ ਪੰਜਾਬ ਅੰਦਰ ਠੰਡ ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਜਿਸ ਤਰੀਕੇ ਨਾਲ ਜੇ ਗੱਲ ਕਰੀਏ, ਅੱਜ ਚੌਥਾ ਦਿਨ ਹੋਇਆ ਹੈ ਤਾਂ ਠੰਡ ਜਿਹੜੀ ਵੱਧਦੀ ਨਜ਼ਰ ਆਉਂਦੀ ਹੈ, ਨਾਲ ਨਾਲ ਜਿਹੜੀ ਧੁੰਦ ਆ ਉਸਨੇ ਵੀ ਆਪਣਾ ਜਿਹੜਾ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ ਤੇ ਆਪਣੀ ਚਾਦਰ ਨਾਲ ਪੰਜਾਬ ਨੂੰ ਢੱਕਣਾ ਸ਼ੁਰੂ ਕਰ ਦਿੱਤਾ। ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਸੀਗੇ ਪਿਛਲੇ ਦਿਨਾਂ ਤੋਂ, ਜੇ ਏਅਰ ਕੁਆਲਿਟੀ ਇੰਡੈਕਸ ਦੀ ਵੀ ਗੱਲ ਕਰੀਏ ਤੇ ਉਹ ਵੀ ਜਿਹੜਾ ਵਾਧਾ ਨਜ਼ਰ ਆਉਂਦਾ ਸੀ ਪਿਛਲੇ ਦਿਨੀ ਲਗਾਤਾਰ। ਜਿਸ ਤਰੀਕੇ ਨਾਲ ਲੰਮੇ ਸਮੇਂ ਦੀ ਗੱਲ ਕਰੀਏ ਤੇ ਪੋਲਿਊਸ਼ਨ ਦੀ ਜਿਹੜੀ ਗੱਲ ਸੀ, ਏਅਰ ਕੁਆਲਿਟੀ ਇੰਡੈਕਸ ਦੀ ਗੱਲ ਸੀ, ਉਹ ਵੱਡੇ ਪੱਧਰ ਤੇ 300 ਤੋਂ ਕਿਤੇ ਨਾ ਕਿਤੇ ਵੱਧ ਪਾਰਾ ਚੜ੍ਹਦਾ ਨਜ਼ਰ ਆਉਂਦਾ ਸੀ। ਪਰ ਜੇ ਹੁਣ ਦੁਪਹਿਰ ਦੇ ਟਾਈਮ ਕੁਝ ਘਟਦਾ ਨਜ਼ਰ ਆਉਂਦਾ, ਪਰ ਧੁੰਦ ਦੀ ਜੇ ਗੱਲ ਕਰੀਏ ਤੇ ਇਸ ਵੇਲੇ ਜੇ ਧੁੰਦ ਨੇ ਆਪਣਾ ਜਿਹੜਾ ਪੂਰਾ ਕਹਿਰ ਛਾਇਆ ਹੋਇਆ ਧੁੰਦ ਦਾ, ਚਾਰੇ ਪਾਸੇ ਧੁੰਦ ਇਸ ਵੇਲੇ ਪੂਰੀ ਛਾਈ ਹੋਈ ਆ। ਚਾਰੇ ਪਾਸੇ ਜਿਹੜੀ ਧੁੰਦ ਨਾਲ ਜਿਹੜੇ ਆ ਉਹ ਰਸਤੇ ਕਿਤੇ ਨਾ ਕਿਤੇ ਢੱਕੇ ਹੋ ਜਾਂਦੇ ਨੇ। ਨਾਲ ਨਾਲ ਰਾਹਗੀਰਾਂ ਨੂੰ ਵੀ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਸਵੇਰ ਚੜ੍ਹਦਿਆਂ ਹੀ ਜਿਹੜੀ ਧੁੰਦ ਆ ਉਹ ਪੈਣੀ ਸ਼ੁਰੂ ਹੁੰਦੀ ਆ। ਪਰ ਜਿਸ ਤਰੀਕੇ ਨਾਲ ਰਾਤ ਨੂੰ ਥੋੜੀ ਰਾਹਤ ਮਿਲਦੀ ਆ ਅੱਧੀ ਰਾਤ ਤੋਂ ਬਾਅਦ, ਪਰ ਜਿਹੜਾ ਜਦੋਂ ਹੀ ਸੂਰਜ ਨਿਕਲਣ ਤੋਂ ਪਹਿਲਾਂ ਜਿਹੜਾ ਵਾ ਉਹ ਧੁੰਦ ਕਾਫੀ ਆਪਣਾ ਕਹਿਰ ਵਿਖਾਉਣਾ ਸ਼ੁਰੂ ਕਰ ਦਿੰਦੀ ਆ। ਪਰ ਜਿਸ ਤਰੀਕੇ ਨਾਲ ਸੂਰਜ ਦੇਵਤਾ ਦੀ ਗੱਲ ਕਰੀਏ ਤੇ ਉਹਦੇ ਵੀ ਹੁਣ 3 ਦਿਨ ਹੋ ਗਏ ਆ ਲੋਕਾਂ ਨੂੰ ਦਰਸ਼ਨ ਕੀਤਿਆਂ ਨੂੰ, ਕਿਉਂਕਿ ਧੁੰਦ ਜ਼ਿਆਦਾ ਹੋਣ ਨਾਲ, ਠੰਡ ਪੈਣ ਨਾਲ ਜਿਹੜਾ ਸੂਰਜ ਵੀ ਕਿਤੇ ਦਿਖਦਾ ਨਹੀਂ ਨਜ਼ਰ ਆਉਂਦਾ। ਪਰ ਪੂਰੇ ਪੰਜਾਬ ਅੰਦਰ ਜਿਸ ਤਰੀਕੇ ਨਾਲ ਜੇ ਠੰਡ ਦੀ ਗੱਲ ਕਰੀਏ ਤੇ ਠੰਡ ਦਾ ਕਹਿਰ ਜਿਹੜਾ ਵਾ ਦਿਨੋਂ ਦਿਨ ਛਾਈ ਜਾ ਰਿਹਾ ਤੇ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਅਵੇਅਰ ਹੋ ਰਹੇ ਨੇ। ਪਰ ਚੰਦ ਲੋਕ ਅੱਜ ਵੀ ਦੇਖ ਰਹੇ ਆ ਕਿ ਛੋਟੇ ਕੱਪੜੇ ਪਾ ਕੇ, ਘੱਟ ਕੱਪੜੇ ਪਾ ਕੇ ਨਿਕਲਦੇ ਨੇ, ਕਿਤੇ ਨਾ ਕਿਤੇ ਠੰਡ ਤੋਂ ਅਵੇਅਰ ਨਹੀਂਗੇ। ਪਰ ਇਹ ਜਿਹੜੀ ਪਹਿਲੀ ਠੰਡ ਹੁੰਦੀ ਹੈ ਕਾਫੀ ਨੁਕਸਾਨਦੇਹ ਹੁੰਦੀ ਹੈ। ਠੰਡ ਨਾਲ ਜਿਹੜਾ ਕਾਫੀ ਲੋਕਾਂ ਦੇ ਨੁਕਸਾਨ ਵੀ ਹੋ ਜਾਂਦੇ ਨੇ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਅਵੇਅਰ ਹੋਣਾ ਪਵੇਗਾ। ਜੇ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰੀਏ ਤੇ ਉਸ ਦੀ ਵੀ ਗੱਲ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਏਅਰ ਕੁਆਲਿਟੀ ਇੰਡੈਕਸ ਨੂੰ ਜਿਹੜਾ ਵਾਧਾ ਵਾ ਉਸ ਨਾਲ ਵੀ ਖਾਸਾ ਨੁਕਸਾਨ ਹੋ ਰਿਹਾ। ਲੋਕਾਂ ਦੀਆਂ ਕਿਤੇ ਨਾ ਕਿਤੇ ਅੱਖਾਂ 'ਚ ਜਲਨ ਹੋ ਰਹੀ ਆ, ਸਾਹ ਲੈਣ 'ਚ ਮੁਸ਼ਕਲ ਆ ਰਹੀ ਆ, ਬਜ਼ੁਰਗਾਂ ਅਤੇ ਬੱਚਿਆਂ ਨੂੰ ਜ਼ਿਆਦਾ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਭਾਵੇਂ ਕਿ ਸਰਕਾਰ ਵੱਲੋਂ ਨਾਲ ਨਾਲ ਬਿਲਕੁਲ ਜਦੋਂ ਵੀ ਸਮਾਂ ਹੁੰਦਾ ਤੇ ਆਪਣੀ ਐਡਵਾਈਜ਼ਰੀ ਜ਼ਾਹਿਰ ਕੀਤੀ ਜਾਂਦੀ ਆ ਅਤੇ ਅਪੀਲ ਕੀਤੀ ਜਾਂਦੀ ਆ ਕਿ ਲੋਕ ਜਿਹੜੇ ਘਰਾਂ ਤੋਂ ਆ ਉਹ ਮਾਸਕ ਪਾ ਕੇ ਨਿਕਲਣ ਅਤੇ ਸ਼ਾਮ ਦੇ ਟਾਈਮ ਜਿਹੜੀ, ਸਵੇਰ ਦੇ ਟਾਈਮ ਜਿਹੜੀ ਸੈਰ ਕੀਤੀ ਜਾਂਦੀ ਆ ਉਸ ਤੋਂ ਥੋੜਾ ਜਿਹਾ ਲਿਮਟ ਨਾਲ ਕੀਤਾ ਜਾਵੇ, ਉਸ ਨਾਲ ਗੁਰੇਜ਼ ਕੀਤਾ ਜਾਵੇ ਅਤੇ ਘਰ ਤੋਂ ਬਾਹਰ ਨਿਕਲਣ ਲਈ ਆਪਣੀ ਸਿਹਤ ਦਾ ਪੂਰਾ ਖਿਆਲ ਕੀਤਾ ਜਾਵੇ ਅਤੇ ਲੋਕ ਜਿਹੜੇ ਨੇ ਧੁੰਦ ਵਿੱਚ ਜਿਹੜੇ ਬਾਹਰ ਨਿਕਲਦੇ ਨੇ ਉਹ ਆਪਣੇ ਬਾਈਕਸ ਦੀਆਂ ਲਾਈਟਾਂ ਜਗਾ ਕੇ ਨਿਕਲਣ ਅਤੇ ਰਸਤੇ ਵਿੱਚ ਬਿਲਕੁਲ ਸਾਵਧਾਨੀ ਨਾਲ ਚੱਲਣ, ਕਿਸੇ ਤਰ੍ਹਾਂ ਦੀ ਕੋਈ ਤੇਜ਼ੀ ਨਾ ਕਰਨ, ਕਿਉਂਕਿ ਸਮੇਂ ਨਾਲ ਜਿਸ ਤਰੀਕੇ ਨਾਲ ਇਹ ਧੁੰਦ ਵੱਧਦੀ ਆ ਉਸ ਨਾਲ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਛੇਤੀ ਦੇ ਨਾਲ ਕਿਤੇ ਵੀ ਜਿਹੜਾ ਵਾ ਜਾਣਾ ਨਹੀਂ ਚਾਹੀਦਾ। ਰਸਤੇ ਵਿੱਚ ਚੱਲਣ ਲੱਗਿਆ ਆਪਣੀ ਬਾਈਕਸ ਅਤੇ ਗੱਡੀਆਂ ਦੀਆਂ ਲਾਈਟਾਂ ਜਗਾ ਕੇ ਚੱਲਣੀਆਂ ਚਾਹੀਦੀਆਂ। ਨਾਲ ਨਾਲ ਆਪਣੀ ਸੇਫਟੀ ਨੂੰ ਵੇਖਦੇ ਹੋਏ ਆਰਾਮ ਨਾਲ ਧੀਮੀ ਗਤੀ ਨਾਲ ਚੱਲਣਾ ਚਾਹੀਦਾ, ਜੋ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਬਾਕੀ ਤੁਸੀਂ ਜੁੜੇ ਰਹੋ ਇਦਾਂ India news Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ।